ਸ਼ਿਵਰਾਤਰੀ ਮੇਲਾ ਪਿੰਡ ਚਾਹਲਾਂ ਸਮਰਾਲਾ ਵਿਖੇ ਜਿਹੜੀ ਟ੍ਰੈਫਿਕ advisery ਸਾਡੇ ਸੀਨੀਅਰ ਪੁਲਿਸ ਕਪਤਾਨ ਖੰਨਾ ਮੈਡਮ ਅਮਨੀਤ ਕੁੰਡਲ ਜੀ ਵੱਲੋਂ ਉਹਨਾਂ ਦੀ ਸੁਪਰਵਿਜ਼ਨ ਥੱਲੇ ਜਾਰੀ ਕੀਤੀ ਜਾ ਰਹੀ ਹੈ। ਜਿਹੜੀ ਹੈਵੀ ਟ੍ਰੈਫਿਕ ਹੈ ਲੁਧਿਆਣਾ ਤੇ ਦੋਰਾਹੇ ਤੋਂ ਆਉਣ ਵਾਲੀ, ਨੀਲੋਂ ਪੁਲ ਤੋਂ ਗੜੀ ਪੁਲ ਹੋ ਕੇ ਤੇ ਸਮਰਾਲਾ ਰੋਡ ਤੇ ਚੜੂਗੀ, ਜਿਹਨੇ ਚੰਡੀਗੜ੍ਹ ਜਾਣਾ। ਇਸ ਤਰ੍ਹਾਂ ਜਿਹੜੀ ਚੰਡੀਗੜ੍ਹ ਤੋਂ ਜਾਣ ਵਾਲੀ ਹੈਵੀ ਟ੍ਰੈਫਿਕ ਹੈ, ਸਮਰਾਲਾ ਮਾਛੀਵਾੜਾ ਬਾਈਪਾਸ ਤੋਂ ਹੋ ਕੇ ਗੜੀ ਪੁਲ ਤੋਂ ਨੀਲੋਂ ਪੁਲ ਤੇ ਚੜ੍ਹੇਗੀ। ਇਸ ਤੋਂ ਬਿਨਾਂ ਜਿਹੜੇ ਲਾਈਟ ਵਹੀਕਲ ਹੈ, ਇਹ ਘੁਲਾਲ ਟੋਲ ਪਲਾਜ਼ੇ ਤੋਂ ਹੋ ਕੇ ਭਰਥਲੇ ਕੱਟ ਤੱਕ ਜਿਹੜੀ ਵਨ ਵੇ ਕੀਤੀ ਹੋਈ ਹੈ, ਲਾਈਟ ਵਹੀਕਲ ਇਸ ਤੇ ਆ ਜਾ ਸਕਦੇ ਆ। ਇਹ ਜਿਹੜੀ ਡਾਈਵਰਸ਼ਨ ਹੈ, ਅੱਜ ਰਾਤ 10 ਵਜੇ ਤੋਂ, ਮਿਤੀ 7 ਤਰੀਕ ਰਾਤ 10 ਵਜੇ ਤੋਂ 9 ਤਰੀਕ ਸਵੇਰੇ 8 ਵਜੇ ਤੱਕ ਟ੍ਰੈਫਿਕ ਡਾਈਵਰਸ਼ਨ ਜਿਹੜੀ ਹੈ ਜਾਰੀ ਰਹੇਗੀ। ਮੇਰੀ ਸਾਡੀ ਖੰਨਾ ਪੁਲਿਸ ਵੱਲੋਂ ਇਹ ਰੂਟ ਵਰਤਣ ਵਾਲਿਆਂ ਨੂੰ ਅਪੀਲ ਹੈ ਕਿ ਇਸ ਟ੍ਰੈਫਿਕ advisery ਨੂੰ ਫਾਲੋ ਕਰਨ। ਇਸ ਦੇ ਸੰਬੰਧੀ ਅਸੀਂ ਅੱਡ ਜਿਹੜਾ ਮੈਪ ਵੀ ਨਾਲ ਇਹਦੇ ਭੇਜ ਰਹੇ ਹਾਂ।